ਅਸੀਂ ਤਾਂ ਆਪਦੀ ਤੁਹਾਡੇ ਕੋਲੇ ਇੱਥੇ ਜਿਹੜੀ ਪ੍ਰੋਬਲਮ ਆ ਉਹ ਦੱਸਣ ਮਾਰੇ ਬੈਠੇ ਸੀਗੇ। ਇਹਨਾਂ ਨੇ ਸਾਨੂੰ ਕਹਿਤਾ ਸੀਗਾ ਬਈ ਇਸੇ ਬੰਦੇ ਨੇ ਇਹ ਗੱਲ ਕਹੀ ਵੀ ਮੇਰੀ ਗੱਲ ਹੋ ਗਈ ਆ, ਮੈਂ ਲਾਈਨ ਛੱਡਦਾ। ਅਸੀਂ ਕਿਹਾ ਵੀ ਨਾ। ਸਰਕਾਰ ਇਹ ਗੱਲ ਆਂਦੀ ਹੈ 8 ਘੰਟੇ ਅਸੀਂ ਲਾਈਟ ਦੇ ਰਹੇ ਹਾਂ, ਪਰ ਮੈਂ ਸਪਸ਼ਟ ਆਣਾ ਜੀ ਕੈਮਰੇ ਦੇ ਸਾਹਮਣੇ, ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨੂੰ, ਸਰਕਾਰ ਦੀ ਮਈਆ ਚੋਦ ਰਹੇ ਆ ਤਾਂ ਮੁਰਦਾਬਾਦ, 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 ਮਹਿਕਮਾ ਮੁਰਦਾਬਾਦ।
ਮੌਜੂਦਾ ਸਰਕਾਰੀ ਮੰਤਰੀ ਖੜਾ ਸਾਡੇ ਕੋਲ।
Bhagwant Mann ਤੜਕੇ ਬਿਆਨ ਦੇ ਦਿੰਦਾ ਜੀ ਮੈਂ 8 ਘੰਟੇ ਲਾਈਟ ਦੇ ਰਿਹਾ, ਬਿਆਨ ਤੋਂ 5 ਮਿੰਟਾਂ ਬਾਅਦ ਲਾਈਨ ਬੰਦ ਹੋ ਜਾਂਦੀ ਹੈ ਜੀ। ਉਹ ਕਿਉਂ ਹੁੰਦੀ ਹੈ?
ਪੰਜਾਬ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਖੇਤਾਂ ਦੇ ਵਿੱਚ ਹੈ ਨਿਰਵਿਘਨ 8 ਘੰਟੇ ਬਿਜਲੀ ਸਪਲਾਈ ਦਿੱਤੀ ਜਾਵੇਗੀ, ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਲੇਕਿਨ ਤੁਹਾਨੂੰ ਹਕੀਕਤ ਦਿਖਾਣੇ ਹੈ। ਸੀਤੋ ਗ੍ਰਿਡ ਦੇ ਵਿੱਚ ਅੱਜ ਕਰੀਬ 3 ਤੋਂ 4 ਪਿੰਡਾਂ ਦੇ ਲੋਕ ਜਿਹੜੇ ਇੱਥੇ ਬੈਠੇ ਹੈ ਬਿਜਲੀ ਸਪਲਾਈ ਦੀ ਮੰਗ ਨੂੰ ਲੈ ਕੇ। ਲਗਾਤਾਰ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇੱਕ ਪਾਸੇ ਜਿੱਥੇ ਗੁਲਾਬੀ ਸੁੰਡੀ ਕਰਕੇ ਨਰਮੇ ਦੀ ਫਸਲ ਬਰਬਾਦ ਹੋ ਰਹੀ ਹੈ, ਉੱਥੇ ਹੀ ਝੋਨੇ ਦੀ ਫਸਲ ਲਈ ਪਾਣੀ ਦੀ ਲੋੜ ਲੱਗ ਰਹੀ ਹੈ, ਲੇਕਿਨ ਉਹਦੇ ਬਾਵਜੂਦ ਜਿਹੜਾ ਹੈਗਾ ਬਿਜਲੀ ਬੋਰਡ ਵੱਲੋਂ ਜਿਹੜਾ ਲਗਾਤਾਰ ਕੱਟ ਲਾਏ ਜਾ ਰਹੇ, ਜਿਸ ਕਰਕੇ ਇਹਨਾਂ ਨੂੰ ਵੱਡਾ ਨੁਕਸਾਨ ਸਹਿਣਾ ਪੈ ਰਿਹਾ ਤੇ ਆਖਰ ਇਹਨਾਂ ਨੂੰ ਅੱਜ ਸੀਤੋ ਦੇ ਵਿੱਚ ਬਿਜਲੀ ਗ੍ਰਿਡ ਨੂੰ ਜਿਹੜਾ ਹੈਗਾ ਘੇਰਨਾ ਪਿਆ ਤੇ ਤਾਲਾ ਗੇਟ ਨੂੰ ਲਗਾਇਆ ਗਿਆ ਸੀਗਾ। ਲੋਕ ਇੱਥੇ ਮੌਜੂਦ ਹੈ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਪੂਰਾ ਮਾਮਲਾ ਕੀ ਹੈ। ਜਿਸ ਤਰ੍ਹਾਂ ਦੇ ਨਾਲ ਸੂਬਾ ਸਰਕਾਰ ਦਾਅਵੇ ਕਰ ਰਹੀ ਹੈ ਕਿ ਉਹਨਾਂ ਤੱਕ ਬਿਜਲੀ ਜਿਹੜੀ ਹੈ ਖੇਤੀ ਦੇ ਲਈ 8 ਘੰਟੇ ਜਿਹੜੀ ਨਿਰਵਿਘਨ ਦਿੱਤੀ ਜਾਵੇਗੀ, ਲੇਕਿਨ ਹਾਲਾਤ ਇੱਥੇ ਜਿਹੜੇ ਹੈ, ਜ਼ਮੀਨੀ ਹਕੀਕਤ ਜਿਹੜੀ ਹੈ ਇੱਥੇ ਉਲਟ ਹੁੰਦੀ ਨਜ਼ਰ ਆ ਰਹੀ ਹੈ। ਕੀ ਹੈ ਕਿ ਬਾਈ ਜੀ, ਕਿਉਂ ਇੱਥੋਂ ਜਿਹੜਾ ਰਾਤ ਨੂੰ ਤੁਹਾਨੂੰ ਆਉਣਾ ਪਿਆ?
ਬਾਈ ਜੀ, ਸਾਨੂੰ ਇਹਨਾਂ ਨੇ ਲਾਈਟ ਦਾ ਜਿਹੜਾ ਸਮਾਂ ਸੀ ਸਾਡਾ, ਉਹ ਸੀ 1:30 ਵਜੇ ਤੋਂ ਲੈ ਕੇ ਰਾਤ ਦੇ 9:30 ਵਜੇ ਤੱਕ ਦਾ ਜੀ। ਇਹਨਾਂ ਨੇ ਸਾਨੂੰ ਮੈਸੇਜ ਗਰੁੱਪ ਦੇ ਵਿੱਚ ਪਾਇਆ, ਮੋਟਰਾਂ ਵਾਲੀ ਸਪਲਾਈ ਦਾ ਜਿਹੜਾ ਗਰੁੱਪ ਹੈ, ਇਹਨਾਂ ਨੇ ਮੈਸੇਜ ਦੇ ਵਿੱਚ ਇਹ ਪਾਇਆ ਵੀ Power Cut ਆਉਣ ਕਰਕੇ ਭਾਈ ਕਿਰਾ ਪੁਰਾਣਾ ਤੇ ਬਜੀਤਪੁਰਾ ਏਪੀ ਬੰਦ ਕੀਤੇ ਗਏ। ਉਸ ਤੋਂ ਬਾਅਦ ਇਹਨਾਂ ਨੇ ਮੈਸੇਜ ਪਾਇਆ ਭਾਈ ਕਿਰਾ ਨਵਾਂ ਇਹ ਵਾਧੂ ਸਪਲਾਈ ਦਿੱਤੀ ਗਈ ਉਹਨਾਂ ਨੂੰ 6:48 ਤੇ। ਸਾਡਾ ਇਹਨਾਂ ਨੇ 6:40 ਤੇ ਬੰਦ ਕਰਤਾ ਜੀ। ਉਹਨਾਂ ਵਾਸਤੇ ਫਿਰ ਵਾਧੂ ਸਪਲਾਈ ਕਿੱਥੋਂ ਆ ਗਈ? ਇਹ ਇੱਥੇ ਪੈਸੇ ਲੈ ਕੇ ਸਾਰਾ ਕੁਝ ਗੜਬੜੀ ਕਰ ਰਿਹਾ ਜੀ ਗ੍ਰਿਡ ਦੇ ਵਿੱਚ।
ਸਰਕਾਰ ਦਾਅਵੇ ਕਰ ਰਹੀ ਹੈ ਕਿ ਜਿਹੜਾ ਖੇਤਾਂ ਵਾਸਤੇ, ਜਿਹੜੇ ਮੋਟਰਾਂ ਵਾਸਤੇ 8 ਘੰਟੇ ਜਿਹੜੀ ਹੈ ਬਿਜਲੀ ਸਪਲਾਈ ਬਿਲਕੁਲ ਨਿਰਵਿਘਨ ਮਿਲੂਗੀ ਬਗੈਰ ਕਿਸੇ ਕੱਟ ਤੋਂ।
ਨਾ ਜੀ, ਸਾਨੂੰ ਤਾਂ 3 ਘੰਟੇ ਜਾਂ 4 ਘੰਟੇ ਲਾਈਟ ਮਿਲ ਰਹੀ ਹੈ, ਇਸ ਤੋਂ ਵੱਧ ਨਹੀਂ ਜੀ।
ਅਸੀਂ ਅੱਜ ਸਰਕਾਰ ਨੂੰ ਕੁਝ
3 ਘੰਟੇ ਜਾਂ 4 ਘੰਟੇ ਲਾਈਟ ਮਿਲ ਰਹੀ ਹੈ, ਇਸ ਤੋਂ ਉੱਤੇ ਸਾਨੂੰ ਕਦੇ ਲਾਈਟ ਹੀ ਨਹੀਂ ਮਿਲੀ। ਜਿੱਦਣ ਡਬਲ ਲਾਈਟ ਆਉਣੀ ਹੁੰਦੀ ਹੈ, ਉਦੋਂ ਸਾਨੂੰ 4 ਘੰਟੇ ਲਾਈਟ ਦਿੰਦੇ ਜੀ ਇਹ ਬਸ 16 ਘੰਟੇ।
ਸਮੱਸਿਆ ਕੀ ਹੈ ਇਹਦੇ ਕਰਕੇ ਜਿਹੜਾ ਹੈਗਾ ਦੁਪਹਿਰੇ ਤੁਸੀਂ ਲਗਾ ਸਕਦੇ ਹੋ ਜਾਂ ਰਾਤ ਨੂੰ ਹੀ ਜਿਹੜਾ ਪਾਣੀ ਦੀ ਲੋੜ ਪੈਂਦੀ ਹੈ?
ਸਾਨੂੰ ਤਾਂ ਅਸੀਂ ਤਾਂ ਇਹ ਕਹਿੰਦੇ ਮੰਗ ਕਰਦੇ ਹਾਂ, ਸਾਨੂੰ 8 ਘੰਟੇ ਜਦੋਂ ਮਰਜ਼ੀ ਦੇ ਦਿਓ ਜੀ ਲਾਈਟ, ਲਗਾਤਾਰ ਸਾਨੂੰ 8 ਘੰਟੇ ਲਾਈਟ ਦੇ ਦਿਓ, ਭਾਵੇਂ ਰਾਤ ਨੂੰ ਦੇ ਦਿਓ, ਅਸੀਂ ਤਾਂ ਰਾਤ ਨੂੰ ਪਾਣੀ ਲਾਉਣ ਵਾਸਤੇ ਵੀ ਤਿਆਰ ਹਾਂ।
ਕੀ ਫਸਲਾਂ ਦੀ ਸਥਿਤੀ ਕੀ ਹੈ? ਨਰਮੇ 'ਚ ਜਿਹੜੀ ਗੁਲਾਬੀ ਸੁੰਡੀ ਦਾ ਜਿਹੜਾ ਅਟੈਕ ਦੱਸਿਆ ਜਾ ਰਿਹਾ ਤੇ ਝੋਨਾ ਜਿਹੜਾ ਹੈਗਾ ਬਗੈਰ ਪਾਣੀ ਤੋਂ ਜਿਹੜਾ ਖਰਾਬ ਹੋ ਰਿਹਾ।
ਜਾ ਕੇ ਤੁਸੀਂ ਝੋਨੇ ਦਾ ਹਾਲ ਵੇਖੋ ਨਾ ਜੀ, ਤੇ ਝੋਨੇ ਸਾਡੇ ਵਾਹੁਣ ਵਾਲੇ ਹੋਏ ਪਏ ਜੀ। ਰੋਣ ਆਉਂਦਾ ਫਸਲ ਵੇਖ ਕੇ ਰੋਣ ਜੀ।
ਇੰਨੇ ਅਸੀਂ ਫਸੇ ਹੋਏ ਆ, ਇੱਕ ਸਾਨੂੰ ਇਹ ਦੁਖੀ ਕਰ ਰਹੇ ਆ, ਠੀਕ ਹੈ ਜੀ। ਇੱਕ ਉੱਪਰੋਂ ਕੋਈ ਐਤਕੀ ਬਰਸਾਤ ਨਹੀਂ ਹੋਈ, ਕੋਈ ਕੁਝ ਨਹੀਂ, ਸੋਕਾ ਪਿਆ ਹੈ ਜੀ, ਝੋਨੇ ਅਸੀਂ ਵਾਹੁਣ ਨੂੰ ਤਿਆਰ ਹੋਏ ਖੜੇ ਆ। ਇਹ ਸਾਨੂੰ 3 ਘੰਟੇ ਲਾਈਟ ਦਿੰਦੇ, 4 ਬਸ ਜੀ।
ਕੀ ਇਹ ਸਥਿਤੀ ਕਿਵੇਂ, ਕਦੋਂ ਤੋਂ ਇਸ ਤਰ੍ਹਾਂ ਦੀ ਹੈਗੀ?
ਅੱਗੇ ਵੀ ਹੋ ਗਏ ਮੇਰੇ ਹਿਸਾਬ ਚ ਘੱਟੋ ਘੱਟ 15-20 ਦਿਨ ਹੋ ਗਏ। ਉਹਦੇ ਵੀ ਅਸੀਂ ਲਾਇਆ ਸੀ ਧਰਨਾ ਜੀ, ਉਹਦੇ 5-4 ਦਿਨ ਚੱਲੀ ਲਾਈਟ, ਉਸ ਤੋਂ ਬਾਅਦ ਫੇਰ ਇਹ ਖਰਾਬ ਕਰਨ ਲੱਗ ਪਏ ਜੀ। ਬਹੁਤ ਖਰਾਬ ਕਰ ਰਹੇ ਇਹ ਲਾਈਟ।
ਕੀ ਕਹਿੰਦੇ ਕੀ ਹੈ ਅਧਿਕਾਰੀ ਤੁਸੀਂ ਮਿਲੇ ਉਹਨਾਂ ਨਾਲ?
ਵੀ Power Cut ਫੀਡਰ ਇੱਕ ਹੈ ਜੀ ਸਾਰਾ, ਤੇ Power Cut ਹੋਵੇ ਤੇ ਸਾਰਾ ਆਪਣਾ ਏਰੀਆ ਬੰਦ ਹੋਵੇ ਜੀ। ਦੂਜੇ ਨਾਲ ਦੇ ਪਿੰਡਾਂ 'ਚ ਚੱਲੀ ਜਾਂਦੀ ਜੀ, ਇਧਰੋਂ ਕੱਟ ਕੇ ਉਧਰ ਦੇਈ ਜਾਂਦੇ ਆ ਜੀ, ਫਾਲਤੂ ਸਪਲਾਈ ਉਧਰ ਦੇਈ ਜਾਂਦੇ ਆ ਜੀ।
ਸਾਡੇ ਕੋਲ ਨਾ ਇਹਨਾਂ ਦਾ ਇੱਕ ਲਿਖਤੀ ਮੈਸੇਜ ਵੀ ਹੈਗਾ, ਕੈਮਰਾਮੈਨ ਨੂੰ ਕਵਾਂਗੇ ਵੀ ਆਹ ਵੇਖਿਓ ਮਾੜਾ ਜਿਹਾ। Power Cut ਆਉਣ ਕਰਕੇ ਭਾਈ ਕੇਰਾ ਪੁਰਾਣਾ ਅਤੇ ਬਜੀਤਪੁਰਾ ਏਪੀ ਫੀਡਰ ਬੰਦ ਕੀਤੇ, Power Cut ਕੈਂਸਲ ਹੋਣ ਤੇ ਫੀਡਰ ਚਾਲੂ ਕਰ ਦਿੱਤੇ ਜਾਣਗੇ। ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ ਹੈ, ਭਾਈ ਕੇਰਾ ਨਵਾਂ ਏਪੀ ਫੀਡਰ ਅਤੇ ਸਕਚੈਨ ਏਪੀ ਫੀਡਰ ਚਾਲੂ ਕੀਤਾ, 6:48 ਤੋਂ ਵਾਧੂ ਸਪਲਾਈ ਚਾਲੂ ਹੈ। ਜੇ ਸਾਡੇ ਵਾਸਤੇ Power Cut ਹੈ, Power Cut ਦਾ ਤਾਂ ਮਤਲਬ ਇਹ ਹੋ ਗਿਆ ਜੀ ਵੀ ਪਿੱਛੋਂ ਸਪਲਾਈ ਬੰਦ ਹੈ।
ਏਰੀਆ ਸਾਰਾ ਬੰਦ ਹੈ ਜੀ, ਬੰਦ ਹੈ।
ਜੇ ਸਪਲਾਈ ਬੰਦ ਸੀ ਫਿਰ ਇਹਨਾਂ ਵਾਸਤੇ ਬਿਜਲੀ ਕਿੱਥੋਂ ਆ ਗਈ ਇਹਨਾਂ ਕੋਲੇ?
ਵਾਧੂ ਸਪਲਾਈ ਕਿੱਧਰ ਆ ਗਈ?
ਸਾਡੀ ਲਾਈਟ ਕੱਟ ਕੇ ਹੀ ਦੇ ਰਹੇ ਨਾ ਕਿਸੇ ਪਾਸੇ ਹੋਰ ਏ।
ਵਾਧੂ ਸਪਲਾਈ ਕਿੱਧਰ ਆ ਗਈ?
ਸਾਡਾ ਕਿਸੇ ਨਾਲ ਕੋਈ ਗੁੱਸਾ ਨਹੀਂ ਵੀ ਕਿਉਂ ਉਹਨਾਂ ਨੂੰ ਦੇ ਰਹੇ ਨੇ। ਅਸੀਂ ਇਹ ਗੱਲ ਕਰਦੇ ਹਾਂ ਵੀ ਸਾਡੀ 8 ਘੰਟੇ ਲਾਈਟ ਸਾਨੂੰ ਦੇ ਦੇਣ, ਕਿਸੇ ਨੂੰ ਵਾਧੂ ਦੇਣ, ਕਿਸੇ ਨੂੰ ਘੱਟ ਦੇਣ।
ਸਾਡਾ ਹੱਕ ਸਾਨੂੰ ਦੇ ਦੇਣ।
ਕੀ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆ ਆ ਰਹੀ ਹੈ ਹੁਣ ਰਾਤ ਨੂੰ? ਤੁਸੀਂ ਜਦੋਂ ਲੋਕ ਜਿਹੜੇ ਹੈਗੇ, ਜਦੋਂ ਕਿ ਘਰ ਦੇ ਵਿੱਚ ਲੋਕ ਜਿਹੜੇ ਸੁੱਤੇ ਪਏ ਆ, ਤੁਸੀਂ ਇੱਥੇ ਆ ਕੇ ਜਿਹੜਾ ਗ੍ਰਿਡ ਦੇ ਵਿੱਚ ਹੈ ਧਰਨਾ ਲਾਇਆ।
ਹੱਕ ਭਾਈ ਸਾਹਿਬ, ਸਾਨੂੰ ਇਹ ਪਤਾ ਲੱਗਿਆ ਜੀ, ਸਾਰੇ ਅਸੀਂ ਆਂਢ ਗੁਆਂਢ ਦੇ ਪਿੰਡਾਂ 2-2 ਕਿਲੋਮੀਟਰ ਦੇ ਸਾਡੇ ਪਿੰਡ ਹੈ ਜੀ। ਇਹ ਜਿਹੜੇ ਛੋਟੇ ਮੁਲਾਜ਼ਮ ਹੈ, ਪੈਸੇ ਲੈਂਦੇ ਆ ਜੀ। ਪੈਸੇ ਲਈ ਕੋਈ ਮੈਸੇਜ ਨਹੀਂ ਆਇਆ। ਜਿਹੜਾ Power Cut ਦਾ ਮੈਸੇਜ ਆਉਂਦਾ ਹੁੰਦਾ ਜੀ, ਇਹ ਸਾਨੂੰ ਮੈਸੇਜ ਵਿਖਾ ਦੇ, ਸਾਨੂੰ ਆਇਆ, ਅਸੀਂ ਸਹਿਮਤ ਹੋ ਜਾਂਗੇ ਇਹਦੇ ਨਾਲ। ਠੀਕ ਹੈ ਜੀ।
ਨੇ ਕੀ ਇਹ ਸ਼ਿਕਾਇਤ ਕੀਤੀ ਹੈ ਕਦੇ ਅਧਿਕਾਰੀਆਂ ਨੂੰ, ਜੇਕਰ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਉਹ ਪੈਸੇ ਲੈਂਦਾ?
ਇਹ ਪੈਸੇ ਲੈਂਦਾ ਜੀ, ਸਾਡੇ ਆਂਢ ਗੁਆਂਢ ਹੀ ਦੱਸਦੇ ਪੈਸੇ ਦੇ ਕੇ ਆਉਣੇ ਜੀ ਅਸੀਂ। ਠੀਕ ਹੈ ਜੀ। ਆਂਢ ਗੁਆਂਢ ਦੇ ਅਸੀਂ, ਸਾਡੀਆਂ ਵੱਟਾਂ ਸਾਂਝੀਆਂ ਜੀ, ਉਹ ਦੱਸਦੇ ਵੀ ਰਾਤ ਅਸੀਂ ਪੈਸੇ ਦੇ ਕੇ ਛਡਾਈ ਲਾਟ।
ਸਾਡੀ ਅੱਜ ਇਹੀ ਮੰਗ ਹੈ ਵੀ ਸਾਡੇ ਕੋਲ ਆਣ ਕੇ ਇੱਥੇ ਗੱਲ ਕਰਨ,
ਇਹ ਪੈਸੇ ਲੈ ਕੇ ਛੱਡਦੇ ਆ ਜੀ, ਸਰਕਾਰ ਦਾ ਕੋਈ ਗੁਨਾਹ ਨਹੀਂ। ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਜੀ, ਵੀ ਇਹ ਹਰਕਤਾਂ ਤੋਂ ਬੰਦ ਕਰਨ ਜਾਂ ਇਹਨਾਂ ਨੂੰ ਸਸਪੈਂਡ ਕਰਨ ਜੀ।
ਕਦੋਂ ਤੱਕ ਫਿਰ ਇੱਥੇ ਬੈਠੇ ਰਹੋਗੇ?
ਅਸੀਂ ਜਿੰਨਾ ਚਿਰ ਕੋਈ ਵੱਡਾ ਅਫਸਰ ਆ ਕੇ ਸਾਡੇ ਨਾਲ ਗੱਲ ਨਹੀਂ ਕਰੂਗਾ, ਅਸੀਂ ਨਹੀਂ ਜਾਵਾਂਗੇ ਜੀ ਇੱਥੋਂ, ਚਾਹੇ 2 ਦਿਨ ਬੈਠ ਰਹੀਏ,
ਅਫਸਰ ਆ ਕੇ ਸਾਡੇ ਨਾਲ ਗੱਲ
ਜਿਹੜਾ ਸਾਡੇ ਗਰੁੱਪ ਦਾ ਜਿਹੜਾ ਟਾਈਮ ਸੀ, ਜਿਹੜਾ
4 ਦਿਨ ਬੈਠ ਰਹੀਏ।
ਸੋ ਇੱਥੇ ਹੋਰ ਵੀ ਲੋਕ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਹੈ ਕਿ ਬਾਈ ਜੀ, ਪੂਰੀ ਸਮੱਸਿਆ ਕੀ ਹੈ, ਥੋੜੀ ਵਿਸਤਾਰ ਨਾਲ ਸਮਝਾਓ ਕਿ ਜਿਸ ਤਰ੍ਹਾਂ ਦੇ ਇਲਜ਼ਾਮ ਵੀ ਲੱਗ ਰਹੇ ਕਿ ਜਿਹੜਾ ਮੁਲਾਜ਼ਮ ਹੈ ਉਹ ਪੈਸੇ ਲੈ ਕੇ ਜੇਕਰ ਬਿਜਲੀ ਕਿਤੇ ਛੱਡਦਾ ਹੈਗਾ, ਉਹਦੇ 'ਚ ਉਹਨੂੰ ਮੁਨਾਫਾ ਕੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਪੂਰੀ ਗੱਲ।
ਮਸਲਾ ਇਹ ਵੀ ਜਿਹੜੇ ਸਾਡੇ ਪਿੰਡਾਂ ਦਾ ਗਰੁੱਪ ਦਾ ਟਾਈਮ ਹੈ, ਵੀ ਸਾਡੇ ਪਿੰਡਾਂ ਦਾ 8 ਘੰਟੇ ਟਾਈਮ ਹੈ, ਉਹਦੇ 'ਚ ਤਾਂ ਆ ਗਿਆ Power Cut. ਜਿਹੜੇ ਗਰੁੱਪ ਦਾ ਜੇ ਟਾਈਮ ਹੀ ਹੈ ਨਹੀਂ, ਹਜੇ 3 ਘੰਟੇ 4 ਘੰਟੇ ਮਗਰੋਂ ਟਾਈਮ ਆਉਣਾ ਹੈ, ਉਹਦੇ 'ਚ ਵਾਧੂ ਸਪਲਾਈ ਛੱਡਤੀ। ਸਾਡੇ ਗਰੁੱਪ 'ਚ ਜਿਹੜਾ ਟਾਈਮ ਚੱਲੀ ਜਾਂਦਾ, ਉਹਦੇ 'ਚ Power Cut ਲਿਖਤਾ। ਜੇ Power Cut ਹੈ ਤੇ ਫਿਰ ਤਾਂ ਲਾਈਟ ਸਾਰਿਆਂ ਨੂੰ ਨਹੀਂ ਮਿਲਣੀ ਚਾਹੀਦੀ। ਚਲੋ Power Cut ਪਿੱਛੋਂ ਆ ਗਿਆ, ਜਿਹੜਾ ਗਰੁੱਪ ਚੱਲੀ ਜਾਂਦਾ 8 ਘੰਟੇ, ਉਹਦੇ 'ਚ Power Cut ਆ ਗਿਆ ਜਿਹਦਾ ਟਾਈਮ ਹੈ, ਜਿਹਦਾ ਜੇ ਟਾਈਮ ਹੀ ਹੈ ਨਹੀਂ ਆ। ਸਾਨੂੰ ਉਹਨਾਂ ਨਾਲ ਭਰਾਵਾਂ ਨਾਲ ਕੋਈ ਨਹੀਂ ਸਾਨੂੰ ਰੰਜ ਨਹੀਂਗਾ, ਸਾਨੂੰ ਇਹਨਾਂ ਨਾਲ ਵੀ ਸਾਡਾ ਟਾਈਮ ਪੂਰਾ ਕਰ ਦੇਣ।
ਵੀ ਸਾਡੇ ਗਰੁੱਪ ਦਾ ਜਿਹੜਾ ਟਾਈਮ, ਉਹਦੇ 'ਚ ਤਾਂ Power Cut ਹੈ, ਦੂਜੇ ਗਰੁੱਪਾਂ 'ਚ ਜਿਹੜਾ ਟਾਈਮ ਹੀ ਹੈ ਨਹੀਂ, ਉਹਦੇ 'ਚ ਵਾਧੂ ਸਪਲਾਈ ਛੱਡਤੀ। ਇਹ ਕੋਈ ਮੁਲਾਜ਼ਮਾਂ ਦੀ ਫਿਰ ਕੋਈ ਵਿੱਚ ਮਿਲੀ ਭੁਗਤ ਹੈ ਤਾਂ ਹੀ ਹੋ ਰਿਹਾ।
ਪਰੇਸ਼ਾਨੀ ਕਿਸ ਤਰ੍ਹਾਂ ਦੀ ਆ ਰਹੀ ਹੈ, ਸਮੱਸਿਆ ਕੀ ਹੈ?
ਪਰੇਸ਼ਾਨੀ ਇਹ, ਸਾਡੇ ਝੋਨੇ ਜਾ ਕੇ ਤੁਸੀਂ ਵੇਖ ਲਓ, ਵਾਹੁਣ ਦੇ ਬਰਾਬਰ ਹੋਏ ਪਏ ਆ। ਅਸੀਂ ਤਾਂ ਅੱਕ ਕੇ ਅੱਜ ਅੱਧੀ ਰਾਤ ਬੈਠੇ, ਸਾਡਾ ਕੋਈ ਜੀ ਨਹੀਂ ਕਰਦਾ ਇੱਥੇ ਅੱਧੀ ਰਾਤ ਇੱਥੇ ਆ ਥੱਲੇ ਬੈਠੇ ਭੁੱਖਣ ਭਾਣੇ। ਅਸੀਂ ਤਾਂ ਰੋਟੀ ਵੀ ਨਹੀਂ ਖਾਧੀਆਂ, ਉਦੋਂ ਦੇ ਆ ਕੇ ਬੈਠੇ ਆ। ਸਾਡਾ ਬੁਰਾ ਹਾਲ ਹੋਇਆ ਪਿਆ ਝੋਨੇ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਨੂੰ 1 ਮਿੰਟ ਵੀ ਵੱਧ ਟਾਈਮ ਨਾ ਦੇਣ, 8 ਘੰਟੇ ਸਾਨੂੰ ਸਪਲਾਈ ਦੇ ਦੇਣ। ਜਿਹੜਾ ਟਾਈਮ ਸਾਡਾ 8 ਘੰਟੇ ਮਿਲਦਾ ਹੈ, ਉਹ ਤਾਂ ਪੂਰਾ ਕਰ ਦੇਣ। ਦੂਜੇ ਪਿੰਡਾਂ ਨੂੰ ਮੰਨ ਲਓ ਜਿਹੜਾ ਵਾਧੂ ਸਪਲਾਈ ਦੇਤੀ, ਸਾਡੇ ਪਿੰਡਾਂ 'ਚ Power Cut. ਅਸੀਂ ਤਾਂ ਅੱਕ ਕੇ ਇੱਥੇ ਬੈਠੇ ਆ। ਆਹ ਮਸਲਾ ਸਾਡਾ ਜੀ।
ਜਿਹੜਾ ਗਰੁੱਪ 13:30 ਤੋਂ ਰਾਤੀ 21:30 ਤੱਕ ਚੱਲਣਾ ਸੀਗਾ, ਉਹਨੂੰ 18:35 ਤੇ ਕੱਟ ਆ ਗਈ। ਠੀਕ ਹੈ, ਤੇ 18:48 ਤੇ ਭਾਈ ਕੇਰਾ ਨਵਾਂ ਚਲਾਤਾ, 18:35 ਤੇ ਭਾਈ ਕੇਰਾ ਪੁਰਾਣਾ ਬੰਦ ਕਰਾਤਾ। ਹੁਣ ਇਹ ਹੈ ਸਾਨੂੰ ਪੀਸੀ ਹਦਾਇਤਾਂ ਅਨੁਸਾਰ ਚੱਲਣਾ ਪੈਂਦਾ। ਠੀਕ ਹੈ ਜੀ। ਤੇ ਚਲੋ ਜੀ, ਉਸ ਤੋਂ ਬਾਅਦ ਪਬਲਿਕ ਵੀ ਆ ਗਈ, ਸਾਰਾ ਕੁਝ ਹੋ ਗਿਆ ਤੇ ਪੀਸੀ ਨਾਲ ਗੱਲਬਾਤ ਵੀ ਕੀਤੀ, ਅਫਸਰਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਸੀਗਾ ਜਿਹੜਾ ਇਹਨਾਂ ਨੂੰ ਸਪਲਾਈ ਪੂਰੀ ਕਰ ਦਿਓ, ਕੰਪਨਸੇਟ ਕਰ ਦਿਓ। ਅਸੀਂ ਕੰਪਨਸੇਟ ਕਰਨ ਨੂੰ ਤਿਆਰ ਹੈਗੇ ਆ, ਪਰ ਹੁਣ ਪਬਲਿਕ ਕਹਿੰਦੀ ਜਦੋਂ ਤੱਕ ਅਫਸਰ ਕੋਈ ਇੱਧਰ ਨਹੀਂ ਆਂਦਾ, ਗੱਲਬਾਤ ਨਹੀਂ ਕਰਦਾ, ਅਸੀਂ ਉਦੋਂ ਤੱਕ ਨਹੀਂ ਚਲਾਉਂਦੇ।
ਨਹੀਂ, ਪਰ ਉਹ ਕਹਿੰਦੇ ਹੈਗੇ ਕਿ ਪਹਿਲਾਂ ਵੀ ਧਰਨਾ ਲਾਇਆ, ਉਦੋਂ ਫਿਰ ਠੀਕ ਚੱਲ ਗਈ ਸੀਗੀ।
ਹਾਂਜੀ, ਨਹੀਂ, ਧਰਨਾ ਲੱਗਿਆ।
ਉਸ ਤੋਂ ਬਾਅਦ ਫਿਰ ਅੱਜ ਜਿਹੜੀ ਸਥਿਤੀ ਜਿਹੜੀ ਉਹੀ ਬਣ ਗਈ।
ਹਾਂਜੀ, ਹੁਣ ਇਹ ਹੈ ਬਸ ਪਹਿਲਾਂ ਧਰਨਾ ਲੱਗਿਆ, ਉਸ ਤੋਂ ਚਲੋ ਕੁਝ
ਇੱਕ ਬਾਈ ਜੀ, ਨਹੀਂ, ਹਾਂਜੀ,
ਉਦੋਂ ਸਪਲਾਈ ਚੱਲਦੀ ਰਹੀ ਹੈ, ਸਹੀ ਚੱਲੀ ਹੈ, ਬਿਲਕੁਲ ਸਹੀ ਚੱਲੀ ਹੈ। ਠੀਕ ਹੈ, ਤੇ ਬਾਰਿਸ਼ ਦਾ ਵੀ ਟਾਈਮ ਸੀ ਉਦੋਂ, ਚਲੋ।
ਨਹੀਂ, ਕਾਰਨ ਕੀ ਮੰਨਦੇ ਹੋ ਜਦੋਂ ਲੋਕ ਜਿਹੜੇ ਧਰਨਾ ਲਾਉਂਦੇ ਉਸ ਤੋਂ ਬਾਅਦ ਠੀਕ ਹੋ ਜਾਂਦੀ ਚੀਜ਼?
ਨਹੀਂ, ਇਹ ਗੱਲ ਇਹ ਹੈ, ਇਹ ਕੀ ਕਰਦੇ ਆ ਜੀ, ਜਦੋਂ ਫਿਰ ਕਿੱਧਰ ਹੋਰ ਕੱਟ ਲਾ ਦਿੰਦੇ ਆ ਹੋਰ ਫੀਡਰਾਂ ਤੇ, ਇਹਨੂੰ ਸਪਲਾਈ ਦੇ ਦਿੰਦੇ ਆ।
ਖੰਡ ਖਾਂਦੇ ਨਹੀਂ ਬੈਠੇ, 6:45 ਵਜੇ ਦੇ ਬੈਠੇ ਆ ਜੀ, ਭੁੱਖੇ ਤੇ ਆਏ ਬੈਠੇ ਆ।
ਜਨਾਬ, ਬੜਾ ਅਸੀਂ ਔਖੇ ਹੋਏ ਖੜੇ ਅਸੀਂ।
ਅਸੀਂ ਤਾਂ ਆਪਦੀ ਤੁਹਾਡੇ ਕੋਲੇ ਇੱਥੇ ਜਿਹੜੀ ਪ੍ਰੋਬਲਮ ਆ ਉਹ ਦੱਸਣ ਮਾਰੇ ਬੈਠੇ ਸੀਗੇ। ਇਹਨਾਂ ਨੇ ਸਾਨੂੰ ਕਹਿਤਾ ਸੀਗਾ ਬਈ ਇਸੇ ਬੰਦੇ ਨੇ ਇਹ ਗੱਲ ਕਹੀ ਵੀ ਮੇਰੀ ਗੱਲ ਹੋ ਗਈ ਆ, ਮੈਂ ਲਾਈਨ ਛੱਡਦਾ। ਅਸੀਂ ਕਿਹਾ ਵੀ ਨਾ, ਤੁਸੀਂ ਆਪਦੇ ਅਫਸਰ ਉੱਚ ਸੱਦੋ, ਅਸੀਂ ਉਹਨਾਂ ਨਾਲ ਡਾਇਰੈਕਟਲੀ ਗੱਲ ਕਰਾਂਗੇ, ਅਸੀਂ ਉਹਨਾਂ ਨੂੰ ਆਪਦੀ ਪ੍ਰੋਬਲਮ ਦੱਸਾਂਗੇ, ਤੁਸੀਂ ਸਾਡੀ ਪ੍ਰੋਬਲਮ ਉੱਪਰ ਤੱਕ ਪਹੁੰਚਾਓ।
ਆ ਠੀਕ ਆ, ਸੱਦੋ, ਸਹੀ ਗੱਲ। ਬਚਾਓ।
ਸਾਨੂੰ ਲਾਈਨ, ਸਾਨੂੰ ਕੋਈ ਦੁੱਖ ਨਹੀਂ, ਸਾਨੂੰ ਲਾਈਨ 3 ਘੰਟੇ ਦੇ ਦਿਓ, ਪਰ ਵਿਤਕਰਾ ਨਾ ਕਰੋ ਜੀ ਵੀ ਦੋ ਫੀਡਰਾਂ ਨੂੰ 8 ਘੰਟੇ ਦੇ ਕੇ ਤੀਜੇ ਨੂੰ 3 ਘੰਟੇ ਦੇਣੇ, ਇਹ ਕਾਨੂੰਨ ਹੈ ਨਹੀਂ।
ਹਾਂ ਹਾਂ, ਆਸੇ ਪਾਸੇ ਪਿੰਡ ਚੱਲੀ ਜਾਵੇ ਜੀ, ਇੱਥੇ ਚੱਲੇ ਨਾ ਪਿੰਡ ਚ।
ਸਰਕਾਰ ਇਹ ਗੱਲ ਆਂਦੀ ਹੈ 8 ਘੰਟੇ ਅਸੀਂ ਲਾਈਟ ਦੇ ਰਹੇ ਹਾਂ, ਪਰ ਮੈਂ ਸਪਸ਼ਟ ਆਣਾ ਜੀ ਕੈਮਰੇ ਦੇ ਸਾਹਮਣੇ, ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨੂੰ, ਸਰਕਾਰ ਦੀ ਮਈਆ ਚੋਦ ਰਹੇ ਆ ਤਾਂ ਅਫਸਰਸ਼ਾਹੀ ਹੈ ਜਿਹੜੀ ਇਹ ਸਾਰੀ ਸਰਕਾਰ ਨੂੰ ਖਤਮ ਕਰ ਰਹੀ ਹੈ ਜੀ।
ਦੇ ਰਹੇ ਆ। ਮੌਜੂਦਾ ਸਰਕਾਰੀ ਮੰਤਰੀ ਖੜਾ ਸਾਡੇ ਕੋਲ ਜੀ, ਸਰਕਾਰੀ ਮੰਤਰੀ ਸਾਡੇ ਕੋਲ ਜੀ।
ਅਫਸਰ ਆਪਦੀ ਮਰਜ਼ੀ ਕਰ ਰਹੇ ਆ। ਸਰਕਾਰ bhagwant mann ਤੜਕੇ ਬਿਆਨ ਦੇ ਦਿੰਦਾ ਜੀ ਮੈਂ 8 ਘੰਟੇ ਲਾਈਟ ਦੇ ਰਿਹਾ, ਬਿਆਨ ਤੋਂ 5 ਮਿੰਟਾਂ ਬਾਅਦ ਲਾਈਨ ਬੰਦ ਹੋ ਜਾਂਦੀ ਹੈ ਜੀ।
ਬੰਦ ਹੈ।
ਉਹ ਕਿਉਂ ਹੁੰਦੀ ਹੈ? ਸੀਐਮ ਸਾਹਿਬ ਬਿਆਨ ਦੇ ਰਹੇ 8 ਘੰਟੇ ਲਾਈਟ ਦੀ, ਅਫਸਰ ਬੰਦ ਕਰ ਰਹੇ ਆ। ਇੱਕ ਪਾਸੇ 8 ਘੰਟੇ ਲਾਈਟ ਦੇ ਕੇ ਦੂਜੀ ਵੱਟ ਦੇ ਨਾਲ 3 ਘੰਟੇ ਲਾਈਟ ਦੇ ਰਹੇ ਆ, ਕਿਉਂ ਦੇ ਰਹੇ ਆ?
ਕਿਉਂ ਦੇ ਰਹੇ? ਸਹੀ ਗੱਲ ਹੈ, ਕਿਉਂ ਹੋ ਰਹੀ?
ਲੰਬੀ ਦੇ ਵਿੱਚ ਇਹ ਵਿਤਕਰਾ ਕਿਉਂ ਹੋ ਰਿਹਾ?
Power cut ਆਨ ਕਰਕੇ ਉਹ ਇਹਨਾਂ ਨੂੰ ਬਿਜਲੀ ਨਹੀਂ ਪੂਰੀ ਮਿਲੀ।
ਜੀ। ਅੱਛਾ, ਨਹੀਂ, Power Cut ਸੀ ਨਾਲ ਕਹਿ ਰਹੇ ਸੀਗੇ ਬਰਾਬਰ ਤੇ ਜਿਹੜਾ ਦੂਜਾ ਪਿੰਡ ਹੈ ਉਹਦੀ ਚੱਲ ਰਹੀ ਸੀ, ਉਹ ਵੀ ਉਸ ਲਾਈਨ 'ਚ ਹੈ।
ਐਕਚੁਅਲੀ ਜਿਹੜਾ Power Cut ਦਾ ਸ਼ਡਿਊਲ ਹੈ, ਇਹ ਸਾਰਾ ਪਟਿਆਲੇ ਤੋਂ ਹੀ ਆਉਂਦਾ ਹੈ, ਜਿਹੜਾ ਕਿ ਮੁਕਤਸਰ ਅਬੋਹਰ ਦੇ ਹੁੰਦੇ ਹੋਇਆ ਇਹਨਾਂ ਨੂੰ ਲੱਗਦਾ ਜੀ।
ਇਹ ਪੂਰਾ ਜਿਹੜਾ ਸਰਕਲ ਮੁਕਤਸਰ 'ਚ ਹੈ?
ਹਾਂਜੀ, ਮੁਕਤਸਰ ਸਰਕਲ।
ਤੇ ਸਰਕਲ ਮੁਕਤਸਰ ਦੇ ਵਿੱਚ ਹੈ, ਦੋਨੇ ਪਿੰਡ ਬਰਾਬਰ ਇੱਕੋ ਨਾਲ ਦੇ, ਤੇ ਫਿਰ Power Cut ਜਿਹੜਾ ਹੈਗਾ ਉਹਨੂੰ ਆਪਾਂ ਅਲੱਗ ਕਿਵੇਂ ਕਹਿ ਸਕਦੇ ਹਾਂ?
ਨਹੀਂ, ਪਾਵਰ ਗਰੁੱਪ ਐ ਹੈਗਾ ਨਾ ਜੀ, ਜਿੰਨੀ ਇਹਨਾਂ ਨੂੰ ਨਾ ਜਿੰਨੇ ਜਿੰਨੇ ਏਪੀ ਫੀਡਰ ਨੇ ਨਾ ਜੀ, ਉਹਨਾਂ ਨੂੰ ਵੰਡਿਆ ਜਾਂਦਾ ਹੈ ਪਾਵਰ ਅਵੇਲੇਬਿਲਟੀ ਦੇ ਹਿਸਾਬ ਨਾਲ।
ਤੇ ਕੀ ਹੈ, ਕਾਫੀ ਦੇ ਦੋਸ਼ ਵੀ ਲੱਗੇ ਕਿ ਜਿਹੜੇ ਇੱਥੇ ਮੁਲਾਜ਼ਮ ਹੈ ਉਹ ਪੈਸੇ ਲੈ ਕੇ ਜਿਹੜਾ ਹੈਗਾ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਫਿਰ ਵੀ ਮੈਂ ਦਿਨੇ ਆ ਕੇ ਇਹਦੀ ਤਹਿਕੀਕਾਤ ਕਰਾਂਗਾ ਜੀ।
ਤੇ ਹੁਣ
ਜੇ ਹੋਏਗਾ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਕੱਟ ਦੇ ਬਾਵਜੂਦ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਧਰਨਾ ਲਗਾਇਆ ਤਾਂ ਅਸੀਂ ਬਿਜਲੀ ਚਾਲੂ ਕਰ ਦਿੰਦੇ ਹਾਂ, ਤੇ ਜੇਕਰ Power Cut ਸੀਗਾ ਤਾਂ ਫਿਰ ਚਾਲੂ ਕਿਵੇਂ ਹੋ ਜਾਂਦੀ?
ਉਹ ਕੀ ਹੋਇਆ, ਜਦੋਂ ਇੱਥੇ ਪ੍ਰੋਬਲਮ ਆਈ ਤੇ ਐਕਸੀਨ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਐਕਸੀਨ ਸਾਹਿਬ ਨੇ ਨੋਟ ਬਣਾ ਕੇ ਪਾਵਰ ਕੰਟਰੋਲਰ ਨੂੰ ਭੇਜਿਆ। ਪਾਵਰ ਕੰਟਰੋਲਰ ਨੇ ਇੱਥੋਂ ਵਾਸਤੇ ਪਰਮਿਸ਼ਨ ਦਿੱਤੀ, ਉਹਦੇ ਕਰਕੇ ਸਪਲਾਈ ਚੱਲੀ। ਵੀ ਲੋਕਾਂ ਨੂੰ 8 ਘੰਟੇ ਸਪਲਾਈ ਨਹੀਂ ਮਿਲ ਰਹੀ, ਉਹਦੇ ਕਰਕੇ ਉਹਨਾਂ ਨੇ ਐਡੀਸ਼ਨਲ ਸਪਲਾਈ ਦੇ ਦਿੱਤੀ।
ਕੀ ਹੁਣ ਕੀ ਭਰੋਸਾ ਕੀ ਦਿੱਤਾ ਕਿਸਾਨਾਂ ਨੂੰ?
ਕਿਸਾਨਾਂ ਨੂੰ ਭਰੋਸਾ ਤੇ ਜਿਹੜੀ ਇਹਨਾਂ ਦੀ ਸਪਲਾਈ ਘੱਟ ਹੈਗੀ, ਉਹ ਪੂਰੀ ਹੋ ਜਾਏਗੀ।
ਅਵਤਾਰ ਗਿੱਲ, PTC news, ਪਿੰਡ ਸੀਤੋ, ਅਬੋਹਰ।